ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਤੇ ਅੱਜ ਆਪਾਂ ਚੱਲੇ ਆਂ ਰੋਟਾਵੇਟਰ ਲੈ ਕੇ ਆਪਣਾ। ਬਾਤੀ ਵਾਲਾ ਕਰਨਾ ਆਪਾਂ ਕੱਦੂ, ਤੇ ਹੁਣ ਚੱਲੇ ਆਂ ਖੇਤ ਤੇ ਮਿਲਦੇ ਆਂ ਖੇਤ ਜਾ ਕੇ। ਚਲੋ ਕਰੋ ਤਾਇਆ ਜੀ ਸਟਾਰਟ। ਸਟਾਰਟ ਹੋ ਗਿਆ ਜੀ। ਤੇ ਹੁਣ ਆਪਾਂ ਚੱਕਦੇ ਆਂ ਲਿਫਟ। ਚਲੋ ਜੀ, ਆਪਾਂ ਲਿਫਟ ਚੱਕ ਲਈ ਆ ਤੇ ਹੁਣ ਮਿਲਦੇ ਆਂ ਖੇਤ ਜਾ ਕੇ ਤੁਹਾਨੂੰ। ਏਦਾਂ ਹੀ ਵੀਡੀਓ ਨਾਲ ਬਣੇ ਰਹੋ। ਲਓ ਮਿੱਤਰੋ ਜੀ, ਆਪਾਂ ਹੁਣ ਤੁਰ ਪਏ ਆਂ ਖੇਤ ਵੱਲ ਨੂੰ। ਤੇ ਆਪਾਂ ਪਲੇਟਫਾਰਮ ਬਣਾਇਆ ਘਰੇ ਹੀ। ਤੇ ਬਾਹਰ ਬਾਕੀ ਨਵਾਂ ਬਾਹਰ ਵਿੱਚ ਤਿਆਰ ਹੋ ਗਿਆ ਵੀ ਤਾਂ ਆਪਣਾ। ਤੇ ਹੁਣ ਮਿਲਦੇ ਆ ਖੇਤ ਤੁਹਾਨੂੰ। ਮਿੱਤਰੋ ਜੀ, ਆਪਾਂ ਪਹੁੰਚ ਗਏ ਹੁਣ ਖੇਤ ਵਾਲੀ ਸੜਕ ਆਪਣੀ। ਤੇ ਅੱਜ ਬਹੁਤ ਦਿਨਾਂ ਬਾਅਦ ਚੱਲੇ ਆਂ ਖੇਤ ਇੱਧਰ, ਨਹੀਂ ਤਾਂ ਮੱਕੀ ਦੇ ਸੀਜ਼ਨ ਵਿੱਚ ਇੱਧਰ ਖੇਤ ਆਇਆ ਹੀ ਨਹੀਂ ਗਿਆ। ਝੋਨਾ ਨਾਲੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਖੜਾ ਆਪਣਾ ਸਾਰਾ ਖੇਤ, ਇੱਧਰਲਾ ਦਿਖਾਉਂਦੇ ਆ, ਨਹੀਂ ਤਾਂ ਕਿ ਮੱਕੀ ਦਾ ਸੀਜ਼ਨ ਸੀ ਤਾਂ ਕਰਕੇ। ਮੱਕੀ ਦਾ ਸੀਜ਼ਨ ਹੋ ਗਿਆ ਸਾਰਾ ਕੰਪਲੀਟ ਤੇ ਉੱਥੇ ਵੀ ਝੋਨਾ ਲਾਉਣਾ। ਤੇ ਹੁਣ ਇਹ ਬਾਸਮਤੀ ਥੋੜ੍ਹੀ ਜਿਹੀ ਲਾਉਣੀ ਸੀ ਇੱਧਰ, ਰਹਿੰਦੀ ਸੀ ਅੱਧਾ ਕੁ ਕਿੱਲਾ, ਅੱਧੇ ਤੋਂ ਕਿੱਲੇ ਥੋੜ੍ਹਾ ਜਿਹਾ ਘੱਟ ਹੀ ਰਹਿੰਦਾ ਸੀ। ਬਾਕੀ ਉਹ ਅੱਜ ਕਰਦੇ ਆ ਕੱਦੂ ਹੁਣ ਤੇ ਮਿਲਦੇ ਆ ਤੁਹਾਨੂੰ। ਲਓ ਮਿੱਤਰੋ ਜੀ, ਆਪਾਂ ਪਹੁੰਚ ਆਏ ਖੇਤ। ਆਹ ਆਪਾਂ ਕਰਨਾ ਕੱਦੂ। ਉਹ ਅੱਗੇ ਕਰਨੇ ਆ। ਮਿੱਤਰੋ ਜੀ, ਪਹੁੰਚ ਗਏ ਆਪਾਂ ਖੇਤ ਹੁਣ। ਤੇ ਆਪਣਾ ਖੇਤ ਬੜੇ ਦਿਨਾਂ ਬਾਅਦ ਇੱਥੇ ਆਏ ਹਾਂ, ਮੱਕੀ ਦਾ ਸੀਜ਼ਨ ਚੱਲ ਰਿਹਾ ਸੀ ਤਾਂ ਕਰਕੇ। ਤੇ ਆਹ ਆਪਣਾ ਝੋਨਾ ਖੜਾ ਸਿਰਾ। ਇੱਧਰ ਆਪਣੇ ਆਹ ਕਿੰਨੂ ਦੇ ਬੂਟੇ, ਕਿੰਨੂ ਵੀ ਵੱਡੇ ਹੋ ਗਏ ਉਹਨਾਂ ਦੇ। ਅੱਜ ਆਏ ਆ ਬੜੇ ਦਿਨਾਂ ਬਾਅਦ ਖੇਤ। ਲਓ ਮਿੱਤਰੋ ਜੀ, ਤੇ ਆਹ ਨਿੰਬੂ ਆਪਣੇ। ਤੇ ਆਹ ਵੇਖੋ ਜੀ, ਹੁਣ ਚੀਕੂ ਤੋੜ ਕੇ ਅੱਧੇ ਕੁ ਲੈ ਗਏ ਸੀ। ਬਾਕੀ ਅਮਰੂਦ ਵੀ ਵੱਡੇ ਵੱਡੇ ਹੋ ਗਏ। ਬਹੁਤ ਦਿਨਾਂ ਬਾਅਦ ਆਏ ਆ ਅੱਜ ਆਪਾਂ। ਆਹ ਕਰਨਾ ਆਪਾਂ ਮਿੱਤਰੋ ਕੱਦੂ। ਤੇ ਬੱਦਲ ਵੇਖੋ ਕਿੰਨੇ ਘੈਂਟ ਆ ਰਹੇ ਆ, ਵਿਊ ਵੇਖੋ ਕਿੰਨਾ ਘੈਂਟ ਆ ਰਿਹਾ ਮਿੱਤਰੋ। ਤੇ ਆਹ ਆਪਾਂ ਕੱਦੂ ਕਰਨੇ ਆ, ਤੇ ਆਹ ਆਪਣੇ ਬੂਟੇ, ਤੇ ਆਹ ਆਪਣੇ ਨਿੰਬੂ, ਤੇ ਆਪਣੇ ਬੂਟੇ, ਆਪਣੇ ਗੰਨੇ ਗੁੰਨੇ। ਤੇ ਬੜੇ ਦਿਨਾਂ ਬਾਅਦ ਅਮਰੂਦ, ਬੜੇ ਦਿਨਾਂ ਬਾਅਦ ਖੇਤ ਅੱਜ ਗੇੜਾ ਲੱਗਿਆ। ਹਲਦੀ ਆਪਣੀ ਤੇ ਝੋਨਾ ਵੇਖੋ, ਤੇ ਉਹ ਆਪਣੀ ਮੋਟਰ ਬਾਈ। ਅੱਜ ਬਹੁਤ ਦਿਨਾਂ ਬਾਅਦ ਆਏ ਆ। ਤੇ ਬੱਦਲ ਵੇਖੋ ਕਿੰਨਾ ਘੈਂਟ, ਵਿਊ ਕਿੰਨਾ ਵਧੀਆ ਆ ਰਿਹਾ। ਤੇ ਆਪਣੇ ਬੂਟੇ ਸਾਰੇ ਇੱਧਰ ਚੈੱਕ ਕਰੋ, ਬੱਦਲ ਬਹੁਤ ਘੈਂਟ ਆ ਰਿਹਾ। ਤੇ ਮੰਜਿਆਂ ਤੇ ਬੈਠੇ ਹੋਏ। ਤੇ ਆਹ ਆਪਣਾ ਟਰੈਕਟਰ ਤਾਏ ਕਾ ਲਿਆਂਦਾ ਸੱਚ 575 ਘੈਂਟ। ਤੇ ਆਹ ਆਪਾਂ ਹੁਣ ਕਰਨਾ ਕੱਦੂ।
ਤੇ ਇਦਾਂ ਹੀ ਵੀਡੀਓ ਨਾਲ ਬਣੇ ਰਹੋ, ਸਾਰੀ ਵੀਡੀਓ ਦਿਖਾਵਾਂਗੇ, ਐਂਡ ਤੱਕ ਜੁੜੇ ਰਹੋ ਵੀਡੀਓ ਨਾਲ। ਤੇ ਹੁਣ ਕਰਦੇ ਹਾਂ ਕੱਦੂ ਆਪਾਂ। ਉਹ ਮਿੱਤਰੋ ਜੀ, ਲਾਹ ਤਾ ਆਪਾਂ ਟਰੈਕਟਰ ਕੱਦੂ ਚ। ਹੁਣ ਆਪਾਂ ਕਰਦੇ ਹਾਂ ਕੱਦੂ ਮਿੱਤਰੋ। ਚਲਾ ਤਾ ਟਰੈਕਟਰ ਹੁਣ ਆਪਾਂ ਝੋਟਾ ਆਪਣਾ। ਮਿੱਤਰੋ ਜੀ, ਆਹ ਘਾਹ ਘੂਹ ਦਿਸਣਾ ਨਹੀਂ ਕਿੱਧਰ ਗਿਆ, ਦੋਹਰ ਲਾਉਣੀ ਆਪਾਂ। ਟਰੈਕਟਰ ਦਾ ਫੁੱਲ ਜ਼ੋਰ ਲੱਗਣ ਡਿਆ। ਟਰੈਕਟਰ ਦਾ ਮਿੱਤਰੋ ਜ਼ੋਰ ਬਹੁਤ ਲੱਗਣ ਡਿਆ। ਚੈੱਕ ਕਰੋ। ਹੁਣ ਆਪਾਂ ਦੂਜਾ ਗੇੜਾ ਲਾ ਤਾ ਫਿਰ, ਕਰਦੇ ਆਂ ਕਟਾਈ। ਚੱਕ ਵੀ ਮਿੱਤਰੋ। ਚੱਕ ਵੀ। ਥਾਂ ਥੋੜਾ ਤਾਂ ਕਰਕੇ ਮੁੜਨ ਤੋਂ ਥੋੜਾ ਜਿਹਾ ਹੁੰਦਾ ਪ੍ਰੋਬਲਮ। ਬਾਕੀ ਫਿਰ ਵੀ ਉਹ ਰੂਟਾਵੇਟਰ ਕਿੰਨਾ ਬੈਠ ਰਿਹਾ। ਚੱਕੋ ਫਿਰ। ਚਾਰ ਚਾਰ। ਚੱਕ ਵੀ ਮਿੱਤਰੋ। ਖਿੱਚੀ ਆਉਣ ਡਿਆ। ਆਹ ਵੇਖੋ ਇੱਥੇ ਚੈੱਕ ਕਰੋ ਮਿੱਤਰੋ, ਖਿੱਚੀ ਆਉਂਦਾ, ਖਿੱਚੀ ਆਪਣਾ 575 ਝੋਟਾ। ਤੇ ਆਹ ਮਿੱਤਰੋ ਆਪਣੇ ਪੱਠੇ ਤੇ ਤੂੜੀ ਆਪਣੀ, ਪੱਲਾ ਤੂੜੀ ਵਾਲਾ। ਤੇ ਉਧਰ ਆਪਣਾ ਝੋਨਾ ਖੜਾ ਵਧੀਆ ਆਪਣੇ, ਉਹ ਟਾਹਲੀ ਵਾਲਾ ਉਧਰ ਉਹ। ਤੇ ਆ ਵੀ ਇੱਥੇ ਜਿੰਨੇ ਨੂੰ ਟਰੈਕਟਰ ਦੀ ਰੇਸ ਫੜਦਾ, ਓਨੇ ਨੂੰ ਮੋੜ ਆ ਜਾਂਦਾ। ਕਟਾਈ ਕਰਨੀ ਪੈਂਦੀ ਆ, ਤਾਂ ਕਰਕੇ ਰੇਸ ਮੱਠੀ ਕਰਨੀ ਪੈਂਦੀ ਆ। ਝੋਟਾ ਖਿੱਚੀ ਆਉਂਦਾ। ਚੱਲ ਝੋਟਿਆ, ਖਿੱਚਦੇ ਖਿੱਚਦੇ ਕੰਮ। ਆਵੇ ਜਿੱਧਰ ਜਿੱਧਰ ਰੂਟਾਵੇਟਰ ਵੱਜਾ, ਓਨਾ ਕਿੰਨਾ ਟਰੈਕਟਰ ਬਹਿ ਗਿਆ। ਪਾਣੀ ਜ਼ਿਆਦਾ ਵਿੱਚ।
ਮਿੱਤਰੋ, ਰੂਟਾਵੀਟਰ ਭਾਰਾ ਬਹੁਤ ਆ, ਤਾਂ ਕਰਕੇ। ਟਰੈਕਟਰ ਵੀ ਖੜਾ ਫਿਰ, ਝੋਟੇ ਵਰਗਾ ਟਰੈਕਟਰ ਹੈ। ਮਿੱਤਰੋ, ਆਹ ਘਾਹ ਘੂਹ ਜਿਹਾ ਤਾਂ ਦਿਸਣਾ ਨਹੀਂ ਜਮਾਂ ਵਿੱਚ। ਐ ਮਿਕਸ ਲਾਉਣੀ ਹੁਣ ਆਪਾਂ ਬਾਸਮਤੀ। ਹੁਣ ਤੁਹਾਨੂੰ ਮਿਲਦੇ ਆ ਜਦੋਂ ਦੋਹਰ ਲਾਈ ਟਰੈਕਟਰ ਦੀ। ਇਦਾਂ ਹੀ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਐਂਡ ਤੱਕ ਵੇਖੀ ਕਰੋ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਹੁਣ ਹੋ ਗਿਆ ਕੰਪਲੀਟ। ਤੇ ਆਹ ਦੂਰ ਆ ਝੋਟੇ ਦੀ। ਆਹ ਚੱਕ ਵੀ, ਬ੍ਰੇਕਾਂ ਤੇ ਘੁੰਮਦਾ, ਬ੍ਰੇਕਾਂ ਤੇ ਪੱਟੋ। ਰੂਟਾਵੀਟਰ ਬਹੁਤ ਭਾਰਾ, ਇਸ ਲਈ ਤਾਂ ਕਰਕੇ। ਖਿੱਚੀ ਆਉਂਦਾ ਝੋਟਾ। ਚੱਕ ਵੀ ਪੱਟੋ ਨੇ ਕਰਤਾ ਦੂਜਾ ਗੇਅਰ। ਟਰੈਕਟਰ ਚਕੀਂਦਾ, ਰੂਟਾਵੀਟਰ ਬਹੁਤ ਭਾਰਾ। ਬਾਕੀ ਕਰਦੇ। ਟਰੈਕਟਰ ਦੀਆਂ ਸਲਿੱਪਾਂ ਬਹੁਤ ਨਿਕਲਣ ਡਈਆਂ। ਚੱਲ, ਚੱਲ, ਚੱਲ ਬਾਈ। ਚੱਕੋ ਬਈ। ਇੱਥੇ ਚੱਕ ਵੀ। ਝੋਟਾ ਖਿੱਚੀ ਆਉਣ ਡਿਆ। ਲੈ ਵੀ ਮਿੱਤਰਾ, ਘਾਹ ਘੂਹ ਦਾ ਪਤਾ ਹੀ ਨਹੀਂ ਲੱਗਣਾ ਕਿੱਧਰ ਗਿਆ। ਰੂਟਾਵੀਟਰ ਭਾਰਾ ਬਹੁਤ ਆ। ਆਹ ਵੱਟ ਵੀ ਵਿੱਚੇ ਹੀ ਵਾਹ ਦੇਣੀ ਆਪਾਂ। ਇਹ ਵੱਟ ਦਾ ਹੀ ਕਰਨਾ, ਉਹ ਦਰਖਤ ਹੈਗਾ ਮਗਰ ਬੂਟਾ ਆਪਣਾ ਅੰਬ ਦਾ। ਚੱਕ ਵੀ, ਵੱਟ ਵਿੱਚੇ ਹੀ ਵਾਹ ਦੀ। ਚੱਕ। ਬ੍ਰੇਕ ਤੇ ਘੁੰਮਦਾ ਝੋਟਾ, ਬ੍ਰੇਕ ਤੇ। ਐਵੇਂ ਨੀ ਇਹਨੂੰ 575 ਕਹਿੰਦੇ। 575 ਐਵੇਂ ਨੀ ਕਹਿੰਦੇ ਝੋਟੇ ਨੂੰ। ਲੋ ਮਿੱਤਰੋ ਜੀ, ਹੁਣ ਲਾ ਰਿਹਾ ਦੋਹਰ।
ਰੂਟਾਵੀਟਰ ਲਾਤਾ ਆਪਾਂ ਹੁਣ, ਦੂਰ ਲੱਗ ਰਹੀ ਆ ਰੂਟਾਵੀਟਰ ਦੀ, ਬਸ ਦੂਰ ਹੀ ਲਾਉਣੀ ਆ। ਚੱਕ ਵੀ ਉਹ ਚਾਚੂ ਤੇ ਡੈਡੀ ਖੜੇ। ਰੂਟਾਵੀਟਰ ਭਾਰਾ ਬਹੁਤ ਜ਼ਿਆਦਾ, ਤਾਂ ਕਰਕੇ ਟਰੈਕਟਰ ਦੀ ਜ਼ੋਰ ਹੀ ਬੜਾ ਲਵਾਉਣ ਡਿਆ, ਕਿਉਂਕਿ ਟਰੈਕਟਰ ਵੀ ਝੋਟਾ ਖਿੱਚੀ ਆਉਣ ਡਿਆ, ਫਿਰ ਇਹ ਕਿੱਥੇ ਦਬਦਾ। ਚੈੱਕ ਕਰੋ ਮਿੱਤਰੋ। ਮਿੱਤਰੋ, ਪਹਿਲੇ ਜਦੋਂ ਕਹਿਰ ਲਾਈ ਉਦੋਂ ਟਰੈਕਟਰ ਇੰਨਾ ਨਹੀਂ ਜ਼ੋਰ ਲੱਗ ਰਿਹਾ ਸੀ, ਹੁਣ ਜਦੋਂ ਦੋਹਰ ਤੇ ਆਈ ਆ ਉਦੋਂ ਬੜਾ ਜ਼ੋਰ ਲੱਗ ਰਿਹਾ ਟਰੈਕਟਰ ਦਾ, ਕਿਉਂਕਿ ਦੋਹਰ ਤੇ ਫਿਰ ਪਹਿਲੀ ਸੱਟੀ ਗਾਰਾ ਬਹੁਤ ਬਣ ਗਿਆ, ਚਿੱਕੜ ਬਹੁਤ ਜ਼ਿਆਦਾ ਬਣ ਗਿਆ ਪਹਿਲੇ। ਬ੍ਰੇਕ ਤੇ ਵੱਟੂ ਘੁਮਾ ਦਿੰਦੇ ਆ, ਬ੍ਰੇਕ ਤੇ ਹੀ। ਉਹ ਇੰਨੀ ਥਾਂ ਤੇ ਬ੍ਰੇਕ ਤੇ ਹੀ ਘੁੰਮਣਾ, ਉਂਝ ਮੁੜਦਾ ਵੀ ਕਿਹੜਾ ਛੇਤੀ ਆ। ਇੰਨੀ ਥਾਂ ਤੇ ਤਾਂ ਬ੍ਰੇਕ ਤੇ ਹੀ ਘੁਮਾਉਣਾ ਪੈਂਦਾ ਟਰੈਕਟਰ। ਹੁਣ ਮਿਲਦੇ ਆ ਟਰੈਕਟਰ ਜਦੋਂ ਬਾਹਰ ਕੱਢਾਂਗੇ ਉਦੋਂ। ਇੱਥੋਂ ਆਪਾਂ ਟਰੈਕਟਰ ਬਾਹਰ ਕੱਢਣੇ ਆ ਤੇ ਇੱਥੇ ਟਰੈਕਟਰ ਦਾ ਜ਼ੋਰ ਜ਼ਾਰ ਲੱਗੇਗਾ ਵਾਹਵਾ। ਤੇ ਹੁਣ ਆਹੀ ਰਹਿ ਗਿਆ, ਇਹਦੇ 'ਚ ਹੀ ਘੁੰਮਣਾ ਬ੍ਰੇਕਾਂ ਤੇ ਹੀ ਝੋਟਾ। ਲਓ ਜੀ, ਗੇਅਰ ਕਰਤਾ। ਲਓ ਮਿੱਤਰੋ ਜੀ, ਹੁਣ ਟਰੈਕਟਰ ਬਾਹਰ ਕੱਢਣ ਲੱਗੇ ਆ। ਇੱਥੇ ਟਰੈਕਟਰ ਦਾ ਜ਼ੋਰ ਲੱਗਣਾ ਬਾਹਰ ਨਿਕਲਣ ਤੇ। ਉਹ ਮਿੱਤਰੋ ਜੀ, ਫਿਰ ਲੀਕ ਬਣਾਈ, ਨਹੀਂ ਨਿਕਲਿਆ, ਜ਼ੋਰ ਲਾਈਦਾ ਸੀ। ਕਹਿੰਦੇ ਫੇਰ ਐਂ ਨੂੰ ਕੱਢ ਕੇ ਦੇਖੀਏ, ਐਂ ਨੂੰ ਕੱਢਦੇ ਆ ਜ਼ੋਰ ਲਾ ਕੇ। ਲੈ ਜੀ ਮਿੱਤਰੋ, ਕੱਢਣ ਲੱਗਿਆ ਬਾਹਰ।
ਆ ਗਿਆ, ਚੱਲ ਚੱਲ ਮੁੰਡਿਆ, ਚੱਲ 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 ਚੱਲ। ਬਹਿ ਜਾਣਾ, ਬੈਕ ਕਰ ਲਓ, ਬੈਕ ਕਰ ਲਓ, ਬੈਕ ਕਰ ਲਓ, ਇੱਕ ਥਾਂ ਤੇ ਬਹਿ ਜਾਣਾ, ਬੈਕ ਕਰ ਲਓ। ਲੈ ਵੀ ਮਿੱਤਰਾ, ਨਿਕਲ ਗਿਆ ਜੀ।
ਉਹ ਤੂੰ ਮੋੜ ਲੈਣਾ ਪਿੱਛੇ ਕਰ, ਇੱਧਰ ਕਹੀ ਲੈ ਆ।
ਐ ਨੂੰ ਬੈਕ ਕਰ। ਨਿਕਲ ਗਿਆ ਝੋਟਾ। ਲਓ ਮਿੱਤਰੋ ਜੀ, ਉਹ ਉੱਥੇ ਹੀ ਰੋਕ ਦੋ।
ਪਾਣੀ ਪੀਂਦਾ ਆ।
ਲੈ ਵੀ ਝੋਟਾ ਨਿਕਲ ਗਿਆ। ਲੈ ਵੀ ਮਿੱਤਰਾ। ਤੇ ਇੱਥੋਂ ਆਪਾਂ ਹੁਣ ਕਰ ਲਿਆ ਬੈਕ। ਚੱਕ ਵੀ। ਵਾਹਵਾ ਹੀ ਟੋਇਆ ਖੱਟ ਗਿਆ ਨਾ। ਰੋਟਾਵੇਟਰ ਦਾ ਵਜਨ ਬੜਾ ਸੀ ਨਾ, ਤਾਂ ਕਰਕੇ।
ਲੈ ਲਿਆ ਛਾਵੇਂ।
ਹੁਣ ਆਪਾਂ ਰੋਕ ਦਿੰਦੇ ਆਂ ਛਾਵੇਂ ਝੋਟਾ। ਚੱਕ ਵੀ ਮਿੱਤਰੋ, ਆਪਾਂ ਰੋਕਤਾ ਝੋਟਾ ਇੱਥੇ। ਤੇ ਡੈਡੀ ਤੇ ਚਾਚੂ ਹੋਣੀ ਬਾਅਦ ਵਿੱਚ, ਹੁਣ ਆਪਾਂ ਚੱਲੇ ਆਂ ਘਰੇ।